ਇੱਕ ਔਰਤ ਦੇ ਵੱਲੋਂ ਖੁਦ ਨੂੰ ਅੱਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ। ਦੱਸਦੀ ਕਿ ਔਰਤ ਦੀ ਪਛਾਣ ਵੰਦਨਾ ਨਾਮ ਤੋਂ ਹੋਈ ਹੈ, ਜਿਸ ਦੀ ਉਮਰ ਕਰੀਬ 45 ਸਾਲ ਦੱਸੀ ਜਾ ਰਹੀ ਹੈ ਔਰ ਵੰਦਨਾ ਕਰੀਬ ਪਿਛਲੇ 10 ਸਾਲ ਤੋਂ ਆਂਗਣਵਾੜੀ ਦੇ ਵਿੱਚ ਹੈਲਪਰ ਦੇ ਤੌਰ ਤੇ ਕੰਮ ਕਰ ਰਹੀ ਸੀ ਤੇ ਆਪਣੇ ਦੋ ਬੱਚਿਆਂ ਦੇ ਨਾਲ ਘਰ 'ਚ ਰਹਿੰਦੀ ਸੀ। ਤਾਂ ਅੱਜ ਅਚਾਨਕ ਹੀ ਉਸ ਦੇ ਵੱਲੋਂ ਆਪਣੇ ਆਪ ਨੂੰ ਅੱਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ। ਤਾਂ ਵੇਖ ਸਕਦੇ ਹੋ, ਮੌਕੇ ਦੇ ਉੱਤੇ ਪੂਰਾ ਇਲਾਕਾ ਇਕੱਠਾ ਹੋਇਆ, ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਦੇ ਵੱਲੋਂ ਬਕਾਇਦਾ ਜਾਂਚ ਕੀਤੀ ਜਾ ਰਹੀ ਹੈ। ਦੱਸਦੀ ਕਿ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸੰਧੂ ਕਲੋਨੀ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਜਿੱਥੇ ਇੱਕ 45 ਸਾਲਾ ਔਰਤ ਦੇ ਵੱਲੋਂ ਖੁਦ ਨੂੰ ਅੱਗ ਲਗਾ ਲਿੱਤੀ ਗਈ, ਜਿਸ ਕਰਕੇ ਉਸ ਦੀ ਜਾਨ ਚਲੀ ਗਈ ਹੈ। ਤਾਂ ਉੱਥੇ ਹੀ ਇਲਾਕਾ ਵਾਸੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੱਜ ਗਲੀ ਦੇ ਵਿੱਚ ਇੱਕ ਵਿਆਹ ਸੀ ਔਰ ਵਿਆਹ ਦੇ ਵਿੱਚ ਜਾਣ ਦੇ ਲਈ ਤਿਆਰ ਹੋ ਰਹੀ ਸੀ, ਤਾਂ ਇਸੇ ਵਿਚਾਲੇ ਜਦੋਂ ਘਰ ਦੇ ਵਿੱਚ ਉਹ ਇਕੱਲੀ ਸੀ ਤਾਂ ਉਸ ਦੇ ਵੱਲੋਂ ਘਰ ਦੇ ਅੰਦਰੋਂ ਕੁੰਡੀ ਲਗਾ ਲਿੱਤੀ ਗਈ ਔਰ ਕੁੰਡੀ ਲਗਾ ਕੇ ਉਸਨੇ ਖੁਦ ਨੂੰ ਅੱਗ ਲਗਾ ਲਈ। ਔਰ ਜਦ ਇਲਾਕਾ ਵਾਸੀਆਂ ਨੇ ਘਰ ਦੇ ਅੰਦਰੋਂ ਧੂੰਆਂ ਨਿਕਲਦੇ ਵੇਖਿਆ ਤਾਂ ਉਹਨਾਂ ਨੂੰ ਲੱਗਾ ਕਿ ਘਰ ਦੇ ਵਿੱਚ ਅੱਗ ਲੱਗੀ ਹੈ, ਪਰ ਜਦ ਉਹਨਾਂ ਦੇ ਵੱਲੋਂ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਤਾਂ ਦਰਵਾਜ਼ੇ ਨੂੰ ਅੰਦਰੋਂ ਕੁੰਡੀ ਲੱਗੀ ਹੋਈ ਸੀ, ਜਿਸ ਕਰਕੇ ਦਰਵਾਜ਼ਾ ਨਹੀਂ ਖੁੱਲਿਆ। ਤਾਂ ਇਲਾਕਾ ਵਾਸੀਆਂ ਦੇ ਵੱਲੋਂ ਕੋਠੋਂ ਤੋਂ ਜਾ ਕੇ ਜਦ ਵੇਖਿਆ ਤਾਂ ਔਰਤ ਪੂਰੀ ਤਰ੍ਹਾਂ ਸੜ ਚੁੱਕੀ ਸੀ ਔਰ ਉਸ ਦੀ ਮੌਤ ਹੋ ਚੁੱਕੀ ਸੀ। ਤਾਂ ਇਲਾਕਾ ਵਾਸੀਆਂ ਦੇ ਵੱਲੋਂ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤਾਂ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਦੇ ਵੱਲੋਂ ਬਕਾਇਦਾ ਇਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ। ਤਾਂ ਵੇਖ ਸਕਦੇ ਹੋ, ਇੱਕ ਔਰਤ ਦੇ ਵੱਲੋਂ ਖੁਦ ਨੂੰ ਅੱਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ। ਦੱਸਦੀ ਹੈ ਕਿ ਔਰਤ ਦੇ ਦੋ ਬੱਚੇ ਨੇ ਜੋ ਦਿਮਾਗੀ ਤੌਰ ਤੇ ਥੋੜਾ ਮੰਦ ਨੇ, ਤਾਂ ਬੱਚਿਆਂ ਦੇ ਫਿਊਚਰ ਨੂੰ ਲੈ ਕੇ ਅਕਸਰ ਵੰਦਨਾ ਪਰੇਸ਼ਾਨ ਰਹਿੰਦੀ ਸੀ, ਪਰ ਕਿਸੇ ਨੂੰ ਨਹੀਂ ਸੀ ਪਤਾ ਕਿ ਉਸ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਜਾਏਗਾ ਕਿ ਖੁਦ ਨੂੰ ਅੱਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਜਾਵੇਗੀ। ਤਾਂ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਲੋਕ ਹੈਰਾਨ ਨੇ, ਕਿਉਂਕਿ ਵੰਦਨਾ ਇੱਕ ਮਿਲਨਸਾਰ ਔਰਤ ਸੀ, ਤਾਂ ਕਿਸੇ ਨੇ ਵੀ ਨਹੀਂ ਸੋਚਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅਜਿਹਾ ਕਰ ਸਕਦੀ ਹੈ। ਤਾਂ ਇਹ ਖੁਦਕੁਸ਼ੀ ਇਲਾਕੇ ਦੇ ਲੋਕਾਂ ਦੇ ਲਈ ਅਤੇ ਪੁਲਿਸ ਦੇ ਲਈ ਇੱਕ ਸਸਪੈਂਸ ਬਣ ਕੇ ਰਹਿ ਗਈ ਹੈ, ਕਿਉਂਕਿ ਕਿਸੇ ਨੂੰ ਵੀ ਕਾਰਨਾਂ ਦਾ ਪਤਾ ਨਹੀਂ ਹੈ ਕਿ ਆਖਿਰ ਵੰਦਨਾ ਦੇ ਮਨ ਦੇ ਵਿੱਚ ਕੀ ਖਿਆਲ ਆਇਆ, ਆਖਿਰ ਕਿਸ ਗੱਲ ਤੋਂ ਉਹ ਪਰੇਸ਼ਾਨ ਸੀ, ਜਿਸ ਕਰਕੇ ਉਸ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ, ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਰੇ ਤੱਥ ਸਾਹਮਣੇ ਆਉਣਗੇ ਕਿ ਆਖਿਰ ਕੀ ਕਾਰਨ ਸੀ ਜਿਸ ਕਰਕੇ ਇਸ ਔਰਤ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ। ਔਰ ਇਸ ਮਾਮਲੇ ਨੂੰ ਲੈ ਕੇ ਇਲਾਕਾ ਵਾਸੀਆਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਮਨਦੀਪ ਕੌਰ, ਆਂਗਣਵਾੜੀ ਵਰਕਰ ਮੈਂ। ਤੇ ਸਰ ਇਹ ਮੇਰੀ ਹੈਲਪਰ ਸੀਗੀ ਤੇ ਮੇਰੇ ਨਾਲ ਕੰਮ ਕਰਦੀ ਸੀ। ਮਤਲਬ ਕੋਈ ਇਹੋ ਜਿਹੀ ਇਹਨੂੰ ਪਰੇਸ਼ਾਨੀ ਨਹੀਂ ਸੀ ਹੈਗੀ ਜਿਹੜੀ ਵੀ ਮੇਰੇ ਨਾਲ ਕਦੀ ਇਹਨੇ ਸ਼ੇਅਰ ਕੀਤੀ ਹੋਵੇ। ਉਸ ਤਰ੍ਹਾਂ ਆਖਣਾ ਮੈਂ ਬੱਚਿਆਂ ਤੋਂ ਪਰੇਸ਼ਾਨ, ਮੈਂ ਕਿਹਾ ਕੋਈ, ਮੈਂ ਆਖਣਾ ਕੋਈ ਨਹੀਂ ਵੰਦਨਾ, ਸਾਰੇ ਜਾਣੇ ਮਤਲਬ ਸਾਰੇ ਘਰ ਘਰ ਹੀ ਅੱਜ ਕੱਲ੍ਹ ਪਰੇਸ਼ਾਨ ਆ। ਮੈਂ ਇੱਥੇ ਆਈ ਹਾਂ ਸਵੇਰੇ, ਮੈਂ ਬੈਠੀ ਹਾਂ, ਮੈਂ ਆਪਣਾ ਕੰਮ ਕਰਦੀ ਰਹੀ। ਇਹਨੇ ਬੱਚਿਆਂ ਨੂੰ ਆਪਣਿਆਂ ਨੂੰ ਉਹ ਕੰਮ ਮਤਲਬ ਕਾਪੀਆਂ 'ਤੇ ਲਿਖਾਇਆ ਵਾ ਅਤੇ ਕਹਿੰਦੀ ਮੇਰਾ ਬੇਟਾ ਚੱਲ ਜੂਗਾ ਵਿਆਹ। ਮੈਂ ਕਿਹਾ ਨਹੀਂ, ਸਾਰੇ ਗਲੀ ਵਾਲੇ ਚੱਲੇ ਆ ਅਤੇ ਮੈਂ ਕਿਹਾ ਤੂੰ ਵੀ ਵਿਆਹ ਚੱਲ ਜਾ। ਮੈਂ ਕਿਹਾ ਕੋਈ ਗੱਲ ਨਹੀਂ, 12:30 ਹੋ ਗਏ ਆ, ਮੈਂ ਕਿਹਾ ਮੈਂ ਵੀ ਘਰ ਚੱਲੀ ਹਾਂ ਅਤੇ ਤੂੰ ਛੁੱਟੀ ਕਰ, ਬੱਚਿਆਂ ਨੂੰ ਛੁੱਟੀ ਕਰ ਅਤੇ ਤੂੰ ਘਰ ਚੱਲ ਜਾ। ਮੈਂ 12:30 ਵਜੇ ਘਰ ਚਲੇ ਗਈ ਹਾਂ ਅਤੇ ਮੇਰੇ ਇਹ ਸਾਰੇ ਆਂਦੇ ਗਲੀ ਵਾਲਿਆਂ ਦੇ ਤਿਆਰ ਹੋਈ ਆ, ਮੈਨੂੰ ਸੂਟ ਵਿਖਾਇਆ ਵਾ ਵੀ ਮੈਡਮ ਜੀ ਆ ਮੈਂ ਸੂਟ ਪਾਉਣ ਲੱਗੀ ਆ। ਮੈਂ ਕਿਹਾ ਪਾ ਲਾ, ਅਤੇ ਮੁੜ ਕੇ ਮੈਂ ਚਲੇ ਗਈ ਹਾਂ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿ ਇਹ ਇੱਕ ਬੇਟਾ ਤਾਂ ਮੇਰੇ ਹੁੰਦਿਆਂ ਹੀ ਮਤਲਬ ਆਪਣੇ ਫੋਨ ਦੀ ਕੀ ਡਿਸਪਲੇ ਪਾਉਣ ਚਲੇ ਗਿਆ ਵਾ। ਦੂਜਾ ਜਦੋਂ ਮੈਂ ਗਈ ਇੱਥੇ ਘਰੇ ਖਲੋਤਾ ਸੀ। ਮੈਨੂੰ ਨਹੀਂ ਪਤਾ ਮੁੜ ਕੇ ਇਹਨੇ ਵੀ ਮਤਲਬ ਨਾ ਪੈਸੇ ਲੈਣੇ ਨੇ ਕਢਵਾਉਣ ਵਾਸਤੇ ਘਲਾ ਦਿੱਤਾ ਵਾ। ਮੁੜ ਤੋਂ ਬਾਅਦ ਮੈਨੂੰ ਨਹੀਂ ਪਤਾ ਵੀ ਕੀ ਮਗਰੋਂ ਹੋਇਆ ਅਤੇ ਕੀ ਨਹੀਂ ਹੋਇਆ।
ਕੀ ਕਾਰਨ ਕੀ ਸਮਝਦੇ ਹੋ?
ਹਾਂਜੀ, ਮੈਂ ਕੁਛ ਨਹੀਂ, ਕੋਈ ਕਾਰਨ ਵੀ ਨਹੀਂ ਹੈ, ਕੋਈ ਐਸਾ ਇਸ਼ੂ ਨਹੀਂ ਹੈਗਾ।
ਕਾਰਨ?
ਚਾਹੇ ਇਹਨਾਂ ਦੇ ਘਰ ਬੱਚੇ ਵੀ ਮਤਲਬ ਉਹੋ ਜਿਹੇ ਨੋਰਮਲ ਜਿਹੇ ਹੈਗੇ ਆ ਤੇ ਮਤਲਬ ਠੀਕ ਆ। ਇੱਕ ਬੱਚਾ ਦਾ ਜਾਂਦਾ ਕਿਸੇ ਫੈਕਟਰੀ 'ਚ ਕੰਮ ਕਰਦਾ ਵਾ, ਇੱਕ ਬੱਚਾ ਪਲੱਸ 2 'ਚ ਪੜ੍ਹਦਾ ਵਾ ਤੇ ਬਸ, ਹੋਰ ਤੇ ਕੋਈ ਕਾਰਨ ਨਹੀਂ ਹੈਗਾ।
ਕਹਿੰਦੇ ਬੂਹਾ ਬੰਦ ਕਰਕੇ ਆਪ ਨੂੰ ਖੁਦ ਅੱਗ ਲਾ ਲਈ।
ਹਾਂਜੀ, ਬੂਹਾ ਬੰਦ ਇਹਨੇ ਕੀਤਾ ਵਾ, ਬੂਹਾ ਬੰਦ ਕਰਕੇ ਇਹਨੇ ਆਪ ਨੂੰ ਖੁਦ ਨੂੰ ਅੱਗ ਲਾਈ ਆ। ਤੇ ਹੁਣ ਹਾਂਜੀ, ਉਮਰ ਹੈਗੀ ਸੀ ਕੋਈ 48 49 ਸਾਲ, ਇੰਨੀ ਕੁ ਉਮਰ ਹੈਗੀ ਸੀ ਇਹਦੀ।
ਕਿੰਨੀ ਉਮਰ ਹੈਗੀ ਹੈ? ਕਿੰਨੀ ਉਮਰ ਹੈਗੀ?
ਹਾਂਜੀ ਹਾਂਜੀ।
ਠੀਕ।
ਮੇਰਾ ਨਾਮ ਵੀਰ ਜੀ ਦਲਜਿੰਦਰ ਸਿੰਘ ਸੰਧੂ ਹੈ ਜੀ।
ਅੱਛਾ ਜੀ, ਇਹ ਕੀ ਗੱਲਬਾਤ ਹੋਈ ਜੀ, ਘਟਨਾ ਕਿਹੜੀ?
ਇਹ ਵੀਰ ਜੀ ਮੇਰੇ ਨਾ ਆਂਗਣਵਾੜੀ ਸੈਂਟਰ ਹੈ ਜੀ, ਇਹਨਾਂ ਦੇ ਘਰੇ ਵੰਦਨਾ ਨਾਮ ਦੀ ਲੇਡੀ ਹੈ ਜੀ, ਉਮਰ ਇਹਦੀ ਕਰੀਬ 49 ਕੁ ਸਾਲ ਦੀ ਹੈ ਜੀ। ਤੇ ਇਹ ਮਤਲਬ ਮੇਰੇ ਮੰਮੀ ਸੈਂਟਰ ਤੇ ਆਏ ਨੇ, ਸੈਂਟਰ ਲਾ ਕੇ 12:30 ਇੱਥੋਂ ਚਲੇ ਗਏ ਨੇ। ਇਹਨਾਂ ਦੇ ਨਾਲ ਦੇ ਘਰ ਵਿਆਹ ਸੀਗਾ ਤੇ ਇੱਕ ਬੇਟਾ ਇਹਨਾਂ ਦਾ ਫੋਨ ਠੀਕ ਕਰਾਉਣ ਚਲਾ ਗਿਆ ਜੀ, ਦੂਜਾ ਬੇਟਾ ਦੂਜੇ ਬੇਟੇ ਨੂੰ ਕਹਿੰਦੀ ਵੀ ਜਾ ਪੈਸੇ ਕਢਾ ਲਿਆ। ਉਹ ਬੇਟਾ ਪੈਸੇ ਕਢਾਉਣ ਚਲੇ ਗਿਆ ਆ। ਓਨੇ ਚਿਰ ਨੂੰ ਜਦੋਂ ਵੱਡਾ ਬੇਟਾ ਆ ਗਿਆ ਤੇ ਵੇਖਿਆ ਜੀ ਅੰਦਰੋਂ ਦਰਵਾਜ਼ਾ ਬੰਦ ਆ ਤੇ ਅੰਦਰੋਂ ਧੂੰਆਂ ਨਿਕਲ ਰਿਹਾ ਸੀਗਾ। ਨਾਲ ਦੇ ਕੋਠੇ ਤੋਂ ਚੜ੍ਹ ਕੇ ਬੇਟੇ ਨੇ ਪੌੜੀ ਲਾ ਕੇ ਉੱਪਰ ਵਾਲਾ ਦਰਵਾਜ਼ਾ ਤੋੜ ਕੇ ਥੱਲੇ ਆ ਕੇ ਅੱਗ ਬੁਝਾਈ ਆ ਤੇ ਫਿਰ ਸਾਰਿਆਂ ਨੂੰ ਦੱਸਿਆ ਆ ਕਿ ਅੰਦਰ ਅੱਗ ਲੱਗ ਗਈ।
ਕੀ ਕਾਰਨ ਕੀ ਲੱਗਦਾ ਭਾਜੀ?
ਕਾਰਨ ਪਤਾ ਲੱਗਾ?
ਕਾਰਨ ਦਾ ਭਾਜੀ ਕੁਛ ਨਹੀਂ ਪਤਾ ਜੀ, ਕਿ ਥੋੜ੍ਹਾ ਜਿਹਾ ਕਹਿੰਦੇ ਵੀ ਦਿਮਾਗੀ, ਕਿਉਂਕਿ ਬੱਚੇ ਵੀ ਥੋੜ੍ਹੇ ਜਿਹੇ ਦਿਮਾਗੀ ਤੌਰ 'ਤੇ ਪਰੇਸ਼ਾਨ ਨੇ। ਬਾਕੀ ਇੱਕ ਬੇਟਾ ਜੋਬ ਕਰਦਾ, ਉਹ ਪੜ੍ਹਿਆ ਲਿਖਿਆ ਆ, ਬਟ ਉਹ ਵੀ ਥੋੜ੍ਹਾ ਦਿਮਾਗ ਤੋਂ ਛੋਟਾ, ਬਿਲਕੁਲ ਹੀ ਦਿਮਾਗ ਤੋਂ ਮਤਲਬ ਨਹੀਂ ਸਹੀ ਸੀਗੀ।
ਕਿੰਨੇ ਬੱਚੇ ਹੈਗੇ?
ਦੋ ਬੱਚੇ ਆ ਜੀ, ਆਪ ਤਿੰਨ ਜਣੇ ਇਕੱਠੇ, ਮਾਂ ਤੇ ਦੋ ਬੇਟੇ।
ਹੋਰ ਕੋਈ ਪਰਿਵਾਰ?
ਹੋਰ ਕੋਈ ਪਰਿਵਾਰ ਰਿਸ਼ਤੇਦਾਰ, ਇੱਕ ਚਾਚਾ ਹੈ ਜੀ ਚੰਡੀਗੜ੍ਹ, ਉਹਨਾਂ ਨੂੰ ਵੀ ਫੋਨ ਕੀਤਾ ਸੀ, ਬਟ ਉਹ ਅੱਗੋਂ ਕੋਈ ਰਿਸਪੌਂਡ ਨਹੀਂ ਕਰਨ ਦਾ। ਇੱਕ ਇੱਥੇ ਮਾਸੀ ਦੀ ਬੇਟੀ ਆ, ਉਹਨੂੰ ਫੋਨ ਕੀਤਾ ਸੀ, ਉਹ ਕਹਿੰਦੀ ਕੰਮ 'ਤੇ ਆ ਜੀ, ਮੈਂ ਆ ਨਹੀਂ ਸਕਦੀ ਕੰਮ ਤੋਂ। ਹਾਂਜੀ।
ਆਂਗਣਵਾੜੀ ਵਿੱਚ ਇਹ ਪੱਕੇ ਤੌਰ ਤੇ ਲੱਗੇ?
ਨਹੀਂ, ਆਂਗਣਵਾੜੀ 'ਤੇ ਲਗਾ ਕਰੀਬ 10 ਕੁ ਸਾਲ ਤੋਂ ਮੇਰੇ ਮਦਰ ਦੇ ਨਾਲ ਹੀ ਆ ਜੀ ਵਰਕ ਐਜ਼ ਏ ਹੈਲਪਰ। ਮੇਰੇ ਮਦਰ ਵਰਕਰ ਨੇ, ਸੰਧੂ ਕਲੋਨੀ ਸੈਂਟਰ ਆ ਜੀ ਤੁੰਗ ਪਾਈ ਦਾ, ਅਤੇ ਕਰੀਬ 10 ਕੁ ਸਾਲ ਤੋਂ ਇਹ ਮਤਲਬ ਜੋਬ ਕਰ ਰਿਹਾ ਜੀ।
ਕੋਈ ਕਾਰਨ ਦਾ ਪਤਾ ਲੱਗਾ ਵੀ ਕਿਉਂ ਇਸ ਤਰ੍ਹਾਂ ਦੀ?
ਨਹੀਂ ਜੀ, ਇਹ ਕੋਈ ਕਾਰਨ ਦਾ ਪਤਾ ਨਹੀਂ ਲੱਗਾ ਜੀ, ਨਾ ਹੀ ਕੋਈ ਗੱਲ ਵੀ ਕੀਤੀ ਆ ਕਿ ਕੋਈ ਗੱਲ ਹੋਈ ਹੋਵੇ ਜਾਂ ਘਰ 'ਚ ਲੜਾਈ ਹੋਈ ਹੋਵੇ ਜਾਂ ਕਿਸੇ ਆਂਢੀ ਗੁਆਂਢੀ ਨਾਲ ਲੜਾਈ ਹੋਵੇ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਆ ਜੀ। ਕੀ ਦਿਮਾਗ 'ਚ ਰੱਬ ਜਾਣੇ ਹੁਣ ਕੀ ਕੀ ਦਿਮਾਗ 'ਚ ਆਇਆ। ਤੇ ਹਾਂਜੀ, ਮੌਕੇ 'ਤੇ SHO ਸਾਹਿਬ ਵੀ ਆਏ ਸੀਗੇ, ਫੋਰੈਂਸਿਕ ਉਹਨਾਂ ਨੇ ਕਿਹਾ ਸੀਗਾ ਫੋਰੈਂਸਿਕ ਲੈਬ ਵੀ ਆ ਰਹੇ ਫੋਰੈਂਸਿਕ ਵਾਲੇ, ਅਤੇ ਹੁਣ ਡੈੱਡ ਬੋਡੀ ਲੈ ਕੇ ਚੱਲਿਆ ਜੀ ਸਿਵਲ ਹਸਪੀਟਲ ਪੋਸਟਮਾਰਟਮ ਲਈ।
ਪੁਲਿਸ ਆਈ ਮੌਕੇ ਤੇ?
ਕੰਪਲੇਂਟ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਸੰਧੂ ਕਲੋਨੀ ਵਿੱਚ ਕਿਸੇ ਲੇਡੀ ਨੇ ਆਪਣੇ ਆਪ ਨੂੰ ਅੱਗ ਲਾ ਕੇ ਜਿਹੜੀ ਸੁਸਾਈਡ ਕਮਿਟ ਕੀਤਾ ਹੈ। ਜੋ ਅਸੀਂ ਇੱਥੇ ਮੌਕੇ 'ਤੇ ਆਏ ਹਾਂ, ਇਹ ਲੇਡੀ ਹੈ, ਇਹਦੀ ਉਮਰ ਕਰੀਬ 45 ਸਾਲ ਹੈ, ਵੰਦਨਾ ਨਾਮ ਹੈ ਇਹਦਾ, ਆਪਣੇ ਪੇਕੇ ਘਰ ਰਹਿ ਰਹੀ ਸੀਗੀ ਤੇ ਅੱਜ 1 ਵਜੇ ਦੇ ਕਰੀਬ ਘਰ ਵਿੱਚ ਇਕੱਲੀ ਸੀਗੇ ਤੇ ਇਹਨੇ ਖੁਦ ਨੂੰ ਅੱਗ ਲਾ ਕੇ ਜਿਹੜੀ ਆ ਆਪਣਾ ਸੁਸਾਈਡ ਕੀਤਾ ਹੈ। ਫਰਦਰ ਜਿਹੜੀ ਅਸੀਂ ਮੌਕੇ 'ਤੇ ਸਾਡੀ ਫੋਰੈਂਸਿਕ ਟੀਮ ਆ ਰਹੀ ਹੈ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ 'ਚ ਜੋ ਵੀ ਸਾਹਮਣੇ ਆਏਗਾ, ਤੁਹਾਡੇ ਧਿਆਨ 'ਚ ਲਿਆਵਾਂਗੇ।
ਕਿਹੜਾ ਏਰੀਆ ਸਰ ਪੈਂਦਾ, ਗਲੀ ਨੰਬਰ ਕੀ ਔਰ ਏਰੀਆ ਕਿਹੜਾ?
ਇਹ ਸੰਧੂ ਕਲੋਨੀ ਹੈ ਜੀ ਤੇ ਗਲੀ ਨੰਬਰ ਕਿੰਨਾ? 2 ਨੰਬਰ ਗਲੀ ਹੈ।